ਅਸੀਂ ਇੱਥੇ ਰੋਜ਼ ਦੀ ਤਰ੍ਹਾਂ ਹੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨਸਾਰ ਨਾਕੇ ਲਾਈਦਾ ਤੇ ਵਕ ਵਕ ਵੀਕਲਾਨੀਆਂ ਜਿਹੜੀਆਂ ਚੈਕਿੰਗ ਕਰਕੇ ਜੋ ਉਹਨਾਂ ਚ ਤਰੁੱਟੀਆਂ ਪਾਈਆਂ ਜਾਂਦੀਆਂ ਉਹਨਾਂ ਦੇ ਚਲਾਨ ਕਰੀਦਾ ਅੱਜ ਟ੍ਰਿਪਲਿੰਗ ਸਵਾਰੀ ਦੇ ਵਿਦਆਊਟ ਨੰਬਰ ਤੋਂ ਜਿਹੜੇ ਬੁੱਟ ਪਟਾਕੇ ਮਾਰਦੇ ਆ ਇਹਨਾਂ ਦੇ ਸਾਰਿਆਂ ਦੇ ਚਲਾਨ ਕੀਤੇ ਇਸੇ ਦੌਰਾਨ ਹੀ ਇੱਕ ਗੱਡੀ ਸਾਇਰਨ ਮਾਰਦੀ ਹੋਈ ਜੇ ਰੋਡ ਤੋਂ ਆਈ ਹੈ ਜਿਸ ਨੂੰ ਅਸੀਂ ਧੱਕਿਆ ਆ ਤੇ ਡੱਕ ਕੇ ਤੇ ਉਹਦੀ ਅਸੀਂ ਉਹਨੂੰ ਪੁੱਛਿਆ ਵੀ ਤੂੰ ਸਾਇਰਨ ਹਾਂ ਜਿਹਦੇ ਉੱਤੇ ਰੈੱਡ ਲਾਈਟ ਵੀ ਲੱਗੀ ਹੋਈ ਸੀ ਤੇ ਕਾਲੀਆਂ ਜਾਲੀਆਂ ਵੀ ਲਾਈਆਂ ਹੋਏ ਸਨ ਤੇ ਉਹਦਾ ਅਸੀਂ ਉਹਨੂੰ ਡੱਕ ਕੇ ਉਹਨੂੰ ਕੁਝ ਪਰਤਾਲ ਕੀਤੀ ਵਿੱਚ ਕੋਈ ਅਫੀਸਰ ਜਿਹੜਾ ਆ ਮੌਕੇ ਤੇ ਨਹੀਂ ਸੀ ਬੈਠਾ ਤੇ ਇਸ ਕਰਕੇ ਅਸੀਂ ਉਹਦਾ ਉਹਨੂੰ ਬੌਂਡ ਕਰ ਦਿੱਤਾ ਗੱਡੀ ਨੂੰ ਉਹਦਾ ਜਿਹੜੀ ਐ ਰੈੱਡ ਲਾਈਟ ਵੀ ਜੱਫਟ ਕਰ ਲਈ ਐ ਉਹਦਾ ਹਾਰਨ ਵੀ ਲੁਹਾਤਾ ਜਾਲੀਆਂ ਵੀ ਉਹਦੀਆਂ ਲਾਤੀਆਂ ਤੇ ਉਹਨੂੰ ਅਸੀਂ ਬੌਂਡ ਕਰਤਾ ਤੇ ਦੱਸਣ ਮੁਤਾਬਕ ਹੈ ਵੀ ਕਹਿੰਦੇ ਵੀ ਆਪਣਾ ਡੀਆਰਓ ਸਾਹਿਬ ਦੀ ਗੱਡੀ ਹੈ ਤੇ ਪਰ ਉਹ ਵਿੱਚ ਆਪ ਨਹੀਂ ਸੀਗੇ ਉਹ ਟੈਕਸੀ ਪਾਸ ਗੱਡੀ ਹੈ ਪੇਲੀਆਂ ਪਲੇਟਾਂ ਲੱਗੀਆਂ ਪੇਲੀਆਂ ਪਰਸਨਲ ਗੱਡੀ ਨਹੀਂ ਸੀ ਪੇਲੀਆਂ ਪਲੇਟਾਂ ਬਾਂਡ ਕਰਤੀ ਜੀ ਅਸੀਂ ਲੋਕਾਂ ਨੂੰ ਮੈਸੇਜ ਇਹ ਜੀ ਦੇਣਾ ਚਾਹੁੰਦੇ ਹਾਂ ਜਿੱਦਾਂ ਆਪਾਂ ਹੁਣ ਇੱਕ ਲੜਕੀ ਨੂੰ ਡੱਕਿਆ ਸੀ ਉਹਦੇ ਪੇਰੈਂਟਸ ਸਦੇ ਆ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਉਂ ਸਕੂਟਰੀ ਦਿੱਤੀ ਹੈ ਵਾਰਨਿੰਗ ਦਿੱਤੀ ਹੈ ਉਹਨਾਂ ਨੂੰ ਕਈਆਂ ਤੇ ਚਲਾਨ ਕੀਤੇ ਹੈ ਕਈਆਂ ਨੂੰ ਵਾਰਨਿੰਗ ਦਿੱਤੀ ਹੈ ਹਾਂ ਸਰ ਹਰੇਕ ਸਕੂਲ ਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ ਵੱਖ-ਵੱਖ ਜਗ੍ਹਾ ਤੇ ਲੱਗਦੇ ਆ ਟੈਕਸੀ ਸਟੈਂਡ ਵਾਲਿਆਂ ਨੂੰ ਇਕੱਠੇ ਕਰਕੇ ਸੈਮੀਨਾਰ ਲਾਈਦਾ ਭਈ ਆ ਜਿਹੜੀਆਂ ਆਪਣਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਔਰ ਅਫਸਰਾਂ ਦੀਆਂ ਅਧਿਅਤਾਂ ਨੇ ਉਹਦੇ ਅਨਸਾਰ ਚੱਲੋ ਜਿਹੜਾ ਕੋਈ ਨਹੀਂ ਉਹਨੂੰ ਫੋਲੋ ਕਰਦਾ ਫਿਰ ਉਹਦੇ ਅਸੀਂ ਚਲਾਨ ਕਰੀਏ ਕੀ ਹੋਣਾ ਅਸੀਂ ਬਾਜ਼ਾਰ ਦੇ ਵਿੱਚ ਵੀ ਜਿਹੜੀਆਂ ਰੂੜੀਆਂ ਇੱਕ ਸਾਈਡ ਤੇ ਕਰਾਈਆਂ ਹਨ ਹੁਮਨ ਚੌਂਕ ਤੇ ਵੀ ਮਨ ਜੋ ਗਿਆ ਐਸਪੀ ਹੈੱਡਕਵਰਟਰ ਸਾਹਿਬ ਉੱਥੇ ਆਪ ਆਏ ਸੀਗੇ ਉਹਨਾਂ ਨੇ ਵੀ ਸਾਰਾ ਕੁਝ ਆਪ ਕਰਾਇਆ ਆ ਔਰ ਰੋਜ਼ ਕਰ ਰਹੇ ਆ ਪਰ ਲੋਕੀ ਹਜੇ ਨਹੀਂ ਪੂਰੀ ਤਰ੍ਹਾਂ ਕਰਤਾ ਜੇ ਦੋ ਵਜੇ ਤੋਂ ਸ਼ੁਰੂ ਕਰਕੇ ਜਨਤਕ ਕੰਮ ਲਾਉਣ ਤੱਕ ਟੂ ਵੈਨ ਸਾਡੇ ਕੋਲ ਹੈ ਨਹੀਂ ਅਸੀਂ ਮਹਿੰਗਾਈ ਸੀਗੀ ਉਦੋਂ ਆਣਾ ਸੀਗਾ ਮਾਨਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਆਣਾ ਸੀ ਉਹਦੇ ਕਰਕੇ ਅਸੀਂ ਸੋਚਿਆ ਕਿ ਕੋਈ ਰਸਤੇ 'ਚ ਗੱਡੀ ਲਾ ਕੇ ਖੜੀ ਕਰਕੇ ਚੱਲਣਾ ਜਾਏ ਜਦੋਂ ਨਾਲ ਕੋਈ ਟ੍ਰੈਫਿਕ ਰੁਕ ਜੇ ਉਦੋਂ ਸਾਡੇ ਕੋਲ ਹੈ ਨਹੀਂ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਹੁੰਦਾ ਗੱਡੀ ਮੋਲਣ ਵਾਸਤੇ